ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ ਤੇ ਦੋ ਨੀਲੀ ਰਾਵੀ ਦੇ ਨਗੀਨੇ। ਪਿਛਲੀ ਵੀਡੀਓ 'ਚ ਵੀ ਪਾਏ ਤੇ ਐਤਕੀ ਵੀ ਬਹੁਤ ਟੌਪ ਕੁਆਲਿਟੀ ਦੇ ਵੀਰ ਲੈ ਕੇ ਆਇਆ ਨੀਲੀ ਰਾਵੀ ਦੀਆਂ। ਕਈ ਵੀਰ ਸ਼ੌਕੀਨ ਹੁੰਦੇ ਨੀਲੀ ਰਾਵੀ ਰੱਖਣ ਦੇ, ਉਹਨਾਂ ਵਾਸਤੇ ਤੋਹਫੇ ਹੀ ਆ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌਂ ਅਠਾਈ ਜ਼ੀਰੋ ਜ਼ੀਰੋ ਛੇ ਪੈਂਤੀ।
ਠੀਕ ਹੈ ਜੀ। ਆ ਫੇਰ ਲੱਭ ਲਿਆਂਦੇ ਨਗੀਲੀ ਦੇ?
ਹਾਂਜੀ, ਵੀਰ ਭਰਾ ਨਾਰਾਜ਼ ਬੜੇ ਹੋਏ, ਉਹ ਪਹਿਲੇ ਫੋਨ ਤੇ ਵੇਖੀਆਂ ਦਵਾ ਦਾ ਉਸੇ ਵੇਲੇ ਹੀ।
ਨੀਲੀ ਦੇ। ਠੀਕ ਹੈ ਜੀ। ਅੱਛਾ ਅੱਛਾ।
ਹਾਂ, ਵੀਡੀਓ 'ਚ ਵੀਡੀਓ ਪੈਣ ਤੋਂ ਪੰਜਾਂ ਦਸਾਂ ਮਿੰਟਾਂ ਦਾ ਬਾਅਦ ਹੀ ਤੇ ਬਣਿਆ ਵੀਰਾਂ ਦਾ ਫੋਨ ਆਇਆ, ਵੀਰ ਨੀਲੀ ਰਾਵੀ ਅਸੀਂ ਲੈਣੀ ਸੀ।
ਠੀਕ ਹੈ, ਠੀਕ ਹੈ।
ਮੈਂ ਕਿਹਾ ਚਲੋ ਦਿਨ ਤਾਂ ਦੋ ਲੱਗ ਗਏ ਆਪਾਂ ਨੂੰ ਹੁਣ ਵੀਡੀਓ ਪਾਉਂਦੇ ਆ, ਪਰ ਲੱਭ ਕੇ ਲਿਆਂਦੀਆਂ ਬੜੀਆਂ ਮੁਸ਼ਕਲ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ।
ਇਹ ਵੀ ਨਗੀਨੇ ਹੀ ਲੱਭ ਲਿਆਂਦੇ ਜੀ।
ਹਾਂ, ਐ ਬਿਲਕੁਲ ਸਾਫ ਸੁਥਰੀਆਂ, ਪਿਓਰ ਨੀਲੀ ਦੀਆਂ।
ਠੀਕ ਹੈ ਜੀ।
ਹਾਂਜੀ।
ਇਹ ਕਰੀਏ ਸ਼ੁਰੂਆਤ?
ਹਾਂਜੀ, ਕਰ ਲਓ।
ਆ ਦੱਸਿਓ ਪਹਿਲੀ ਵਾਰ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨੇ ਸੂਏ?
ਚਲੋ। ਇਹ ਵੀਰ ਜੀ ਪਹਿਲਾ ਸੂਆ ਝੋਟੀ ਏ।
ਠੀਕ ਹੈ ਜੀ।
ਹਾਂਜੀ, ਪਰ ਬੱਚਾ ਮਰਿਆ ਝੋਟੀ ਦਾ ਇਹਦਾ।
ਅੱਛਾ ਜੀ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ। ਸੂਈ ਨੂੰ ਵੀਰ ਜੀ ਉਹ ਕੋ ਮਹੀਨੇ ਡੇਢ ਮਹੀਨੇ ਦੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਾਂ ਪਿੱਛੋਂ ਬੱਚੇ ਮਰੇ ਤੇ ਲਈ ਆ। ਘਰ ਵਾਲੇ ਦੱਸਦੇ ਵੀ ਮਹੀਨਾ ਹੋਇਆ ਸੂਈ ਨੂੰ।
ਅੱਛਾ ਅੱਛਾ। ਠੀਕ ਹੈ ਜੀ।
ਹਾਂ, ਜਵਾਕ ਨੂੰ ਚੱਚਾ ਚੱਚਾ ਪਏ ਸੀ, ਉਹਦੇ ਕਰਕੇ ਲੱਤਾਂ ਤੋਂ ਕਮਜ਼ੋਰ, ਟੀਕਾ ਟਾਕਾ ਲਾਤਾ, ਉਹਦੇ ਕਰਕੇ ਮਰ ਗਿਆ। ਬਾਕੀ ਝੋਟੀ ਹੈ ਠੰਡੀ ਸੀਲ ਆ।
ਅੱਛਾ ਅੱਛਾ।
ਹਾਂ, ਮਿਲਦੀ ਇਦਾਂ ਹੀ ਆ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਦੁੱਧ ਤਿਆਰ ਆ?
ਦੁੱਧ ਵੀਰ ਜੀ ਤਿਆਰ ਭਾਵੇਂ ਆਪਾਂ ਵਿਖਾਵਾ ਤੇ ਭਾਵੇਂ ਅੱਠ ਨੌ ਕਿਲੋ ਵਾਲੇ ਕਹਿ ਦਈਏ, ਪਰ ਆਪਾਂ ਛੇ ਕਿਲੋ ਦੀ ਗਰੰਟੀ ਦੇਣੀ ਝੋਟੀ।
ਠੀਕ ਹੈ, ਛੇ ਲੀਟਰ।
ਵੱਧ ਕਰ ਜੇ ਭਾਵੇਂ ਦਸ ਕਿਲੋ ਕਰ ਜੇ।
ਅੱਛਾ ਅੱਛਾ।
ਹਾਂਜੀ, ਸਾਂਭਿਆ ਸੇਵਾ ਕੀਤਾ ਭਾਵੇਂ ਦਸ ਕਿਲੋ ਦੁੱਧ ਕਰ ਜੇ ਗਾਂ ਝੋਟੀ।
ਹਾਂਜੀ, ਕੱਦ ਕਾਠ ਵੱਲੋਂ ਬਹੁਤ ਤਗੜੀ ਆ ਤੇ ਉਸ ਤਰ੍ਹਾਂ ਵੀ ਵੇਲ ਵੂਲ ਵੱਲੋਂ ਬਹੁਤ ਲੰਮੀ ਆ ਮੱਝ।
ਹਾਂ, ਕੱਦ ਕਾਠ ਤੋਂ ਬਾਕੀ ਹਾਂਜੀ ਹਾਂਜੀ।
ਤੇ ਖੋਲ ਆਜੋ, ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਟਾਈਮ ਹੋਇਆ, ਥੋੜੀਆਂ ਥੋੜੀਆਂ ਤੋਰਨੀਆਂ ਨੇ।
ਠੀਕ ਹੈ। ਫੇਸ ਕੁਆਲਿਟੀ ਵੀ ਕਰੋ ਚੈੱਕ ਤੁਸੀਂ।
ਘੁਮਾ ਘੁਮਾ ਕੇ ਕਰੀ ਬੰਦ।
ਬਹੁਤ ਬਰੀਕੀਆਂ ਦੇ ਵਿੱਚ ਮੱਝ ਦੇ ਵਿੱਚ।
ਡਰਦੀ ਆ ਥੋੜੀ ਜਿਹੀ, ਡਰਦੀ ਥੋੜੀ ਜਿਹੀ ਵੀਰ ਜੀ।
ਪਹਿਲਾ ਸੂਆ ਵਾ, ਝੋਟੀ ਆ ਜੇਗੇ। ਆਉਣ ਘੁਮਾ ਲਓ ਵੀਰ ਜੀ। ਹਾਂਜੀ, ਲਾਗੇ ਤੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ, ਥੋੜਾ ਜਿਹਾ ਨਾ ਡਰਦੀ ਆ ਸਾਡੇ ਕੋਲੋਂ। ਤੇ ਪਹਾੜੇ ਪੂੜੇ ਤੇ ਕਿ ਜਾਂ ਵੀਰ ਜੀ ਕਿੱਦਾਂ ਮਿਲਦੀ ਆ?
ਹਾਂਜੀ, ਇਹ ਪਹਾੜੇ ਦੇ ਚੋਂਦੇ ਜੇ।
ਠੀਕ ਹੈ ਜੀ।
ਹਾਂਜੀ।
ਦੋਵੇਂ ਟਾਈਮ ਪਹਾੜੇ ਤੇ?
ਬਾਕੀ ਆਂਦੀ ਕੋਈ ਨਹੀਂ, ਭਾਵੇਂ ਉਦਾਂ ਵੀ ਚੋਲੋ। ਹਾਂ, ਦੋਵੇਂ ਟਾਈਮ ਹੀ। ਉਹ ਭੈਣ ਹੀ ਚੋਂਦੀ ਸੀ।
ਅੱਛਾ ਅੱਛਾ। ਠੀਕ ਆ।
ਘਰ ਵਾਲਾ ਤੇ ਏਅਰ ਏਅਰਪੋਰਟ ਤੇ ਨੌਕਰੀ ਕਰਦਾ ਸੀ।
ਅੱਛਾ ਅੱਛਾ।
ਹਾਂਜੀ। ਬਾਕੀ ਸਾਂਭ ਸੂਭ ਉਹਨਾਂ ਦੇ ਵਿਚਾਰਿਆਂ ਦੀ ਉਹ ਜੀ, ਇੱਕੋ ਮੈਂ ਰੱਖੀ ਇਹਨਾਂ।
ਠੀਕ ਹੈ। ਅੱਛਾ ਅੱਛਾ।
ਹਾਂਜੀ।
ਤੇ ਕੀ ਮੁੱਲ ਕਰਨਾ ਇਹਦਾ ਫਿਰ?
ਮੁੱਲ ਵੀਰ ਜੀ ਚਲੋ ਜੇ ਜਵਾਕ ਜੂ ਝੋਟੀ ਦਾ ਨਾਲ ਹੁੰਦਾ ਫਿਰ ਤੇ ਭਾਵੇਂ ਝੋਟੀ ਦਾ ਲੱਖ ਹੀ ਆਪਾਂ ਮੰਗ ਲੈਂਦੇ ਹਨਾ।
ਹਾਂਜੀ ਹਾਂਜੀ।
ਤੇ ਨਾਲੇ ਪ੍ਰੂਫ ਹੋ ਜਾਂਦਾ।
ਪ੍ਰੂਫ ਹੋ ਜਾਂਦਾ।
ਹੁਣ ਤੇ ਆਪਾਂ ਵੀ ਆਪਾਂ ਭਾਵੇਂ ਵੇਖੇ ਉਹ ਜਵਾਕ ਪਿੱਛੋਂ ਘਰ ਵਾਲਿਆਂ ਨੇ ਦੱਸਿਆ ਹੀ ਵੀ ਮਹੀਨੇ ਦੀ ਸੂਈ ਆ, ਪਰ ਜਿੰਨੇ ਵੀਰ ਭਰਾ ਨੇ ਲੈਣਾ ਉਹਨੇ ਅੰਦਾਜ਼ਾ ਹੀ ਲਾਉਣਾ ਹਨਾ।
ਅੱਛਾ। ਅੰਦਾਜ਼ਾ ਲਾਉਣਾ, ਹਾਂਜੀ।
ਹਾਂ, ਤੇ ਥੋੜਾ ਜਵਾਕ ਮਗਰ ਹੋਏ ਪ੍ਰੂਫ ਹੁੰਦਾ।
ਬਾਕੀ ਸ਼ੌਕੀਨ ਬਹੁਤ ਆ ਝੋਟੀ ਵੈਸੇ।
ਹਾਂਜੀ ਹਾਂਜੀ, ਵੀ ਝੋਟੀ ਵਾਧੇ ਬੰਦੀ ਆ ਤੇ ਝੋਟੀ ਮੈਂ ਹੁਣ ਛਿੱਕੀ ਦਿੰਦੀਆਂ ਬਰਾਬਰ ਝੋਟੀ ਨੇ ਕੀਤੀਆਂ ਮਾਂ।
ਹਾਂਜੀ ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਵੇਖੋ ਗੋਲ ਸਿੰਗ ਆ ਬਿਲਕੁਲ, ਉੱਦਾਂ ਵੀ ਸੋਹਣੀ ਸੁਨੱਖੀ ਆ,
ਹਾਂਜੀ, ਸੋਹਣੀ ਬਹੁਤ ਝੋਟੀ। ਚਲੋ ਇਹਨਾਂ ਕੋ ਵੀਰ ਭਰਾ ਸਾਂਭੇ ਤੇ ਗਾਂ ਅਗਲੇ ਸੂਏ ਨੂੰ ਵੀ ਝੋਟੀ ਚੰਗੀ ਬਣ ਜੂ ਹਨਾ।
ਚੰਗੀ ਬਣ ਜੂਗੀ ਹਨਾ। ਹਾਂ ਹਾਂਜੀ,
ਬਾਕੀ ਚੋਣ ਚਾਣ ਵੀ ਬਹੁਤ ਸਾਫ਼ ਭੋਲੀ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਚੋਣ ਚਾਣ ਵੀ ਬਹੁਤ ਭੋਲੀ ਆ।
ਕਰੋ ਵੀਰ ਜੀ ਚੈੱਕ ਤੁਸੀਂ। ਥਣਾਂ ਦਾ ਸਾਈਜ਼ ਕਿਆ ਬਹੁਤ ਚੰਗਾ ਇਹਦਾ ਵੀ।
ਹਾਂਜੀ,
ਦੱਸੀਏ ਕੀ ਮੁੱਲ ਫਿਰ ਕਰਨਾ ਇਹਦਾ?
ਸੱਠ ਦੀ ਦੇ ਦਈਏ,
ਕਰ ਦਈਏ ਮਾਨਤਾਨ, ਤਿੰਨ ਹਜ਼ਾਰ ਛੱਡ ਦਈਏ,
ਦੱਸੋ ਕਿੰਨਾ ਕਰ ਦਈਏ? ਪੰਜ ਹੀ ਛੱਡ ਦਈਏ, ਪੰਜ
ਖੁੱਲ੍ਹਾ ਹੀ ਕਰ
ਖੁੱਲ੍ਹਾ ਹੀ ਮਾਨਤਾਨ ਹੋ ਜਾਊ।
ਹੀ ਛੱਡ ਦਈਏ।
ਠੀਕ ਹੈ ਜੀ, ਪਚਵੰਜਾ ਹਜ਼ਾਰ ਦੀ।
ਹਾਂ, ਪਰ ਝੋਟੀ ਜਿੰਨੀ ਸ਼ਕਲ ਹੈ ਝੋਟੀ ਤੇ ਐ ਅੱਛਾ ਤੋਂ ਆਂਦੇ ਤਾਰਾ ਹੀ ਟੁੱਟਾ ਆ, ਇੰਨੀ ਬਹੁਤ ਝੋਟੀਆਂ।
ਹਾਂਜੀ ਹਾਂਜੀ, ਸ਼ੌਕੀਨੀਆਂ ਬਹੁਤ ਆ ਝੋਟੀ ਵਿੱਚ ਤੇ ਬਰੀਕੀਆਂ ਵੀ ਬਹੁਤ ਜ਼ਿਆਦਾ ਵਾ ਵੈਸੇ।
ਬਾਕੀ ਇਹ ਨਹੀਂ ਆ ਵੀ ਸਾਮਰਾ ਜੇ ਕੋਈ ਝੋਟੀ ਵੀਰ ਸਾਂਭੂਗਾ ਨਾ ਤੇ ਆ ਕੇ ਵੰਡ ਵੰਡ ਪਾਊਗਾ, ਫਿਰ ਪੱਠਾ ਡੱਕਾ ਤੇ ਉਹ ਚੰਗਾ ਪਾਉਂਦੇ ਸੀ ਲਿਆ ਕੇ ਵੀ ਵੰਡ ਤੋਂ ਥੋੜਾ ਘੱਟ ਘੱਟ ਪਾਉਂਦੇ ਇਹਨੂੰ।
ਹਾਂਜੀ, ਠੀਕ ਹੈ, ਠੀਕ ਹੈ,
ਹਾਂਜੀ, ਵੰਡ ਪਾਊਗਾ ਤਾਂ ਹੋ ਸਕਦਾ ਉਹ ਤਾਂ ਅੱਠ ਨੌ ਕਿਲੋ ਦਸ ਕਿਲੋ ਕਰ ਵੀ ਜਾਵੇ, ਪਰ ਆਪਾਂ ਜਿੰਨਾ ਮੌਕੇ ਤੇ ਆਪਾਂ ਉਹਨਾਂ ਉਹ ਗੱਲ ਦੱਸੀ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਜਿੰਨਾ ਹਾਜ਼ਰ ਆ।
ਹਾਂਜੀ ਹਾਂਜੀ
ਤੇ ਆ ਦੂਜੇ ਨੰਬਰ ਤੇ ਦੱਸਿਓ ਇਹਦੇ ਬਾਰੇ ਫਿਰ।
ਜੀ, ਇਹ ਵੀ ਆਪਣੀ ਵੱਲੋਂ ਕੋਸ਼ਿਸ਼ ਕੀਤੀ ਆ ਵੀ ਤੋਹਫਾ ਹੀ ਲਿਆਂਦਾ ਇੱਕ।
ਹਾਂਜੀ ਹਾਂਜੀ, ਬਹੁਤ ਚਾਰੇ ਸਾਰੀਆਂ ਨਿਸ਼ਾਨੀਆਂ ਪੂਰੀਆਂ ਵਾ ਕਿ ਚਾਵੇ ਪੈਰ ਚਿੱਟੇ ਆ।
ਹਾਂਜੀ, ਇਹਦੀਆਂ ਤੇ ਮੈਂ ਜੇ ਹਿਸਾਬ ਲਾ ਲਵਾਂ ਵੀ ਹਿਸਾਬ ਲਾਈਏ ਆਪਾਂ ਵੀ ਸੌ ਚੋਂ ਇੱਕ ਸੌ ਦਸ ਪਰਸੈਂਟ ਹੀ ਦੀ ਲਈ ਆ।
ਹਾਂਜੀ ਹਾਂਜੀ, ਪਿਓਰ ਨੀਲੀ ਰਾਵੀ ਹੈ।
ਲੱਭਦੀ ਨਹੀਂ ਮੜਕੀ ਆਖਿਆ,
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ।
ਹਾਂਜੀ,
ਹਾਂਜੀ,
ਬੜੀ ਘੱਟ ਮੱਝ ਲੱਭਦੀ ਇਹਨਾਂ।
ਸੂਲ ਤੱਕ ਨਿਸ਼ਾਨੀਆਂ ਵੀਰ ਜੀ ਚੈੱਕ ਕਰ ਸਕਦੇ ਜੇ ਤੁਸੀਂ।
ਬਾਕੀ ਪਲੀ ਬੜੀ ਆ, ਸਾਂਭੀ ਬੜੀ ਆ, ਰੀਝ ਨਾਲ ਬੜੀ ਸਾਂਭੀ ਆ।
ਹਵਾਨੇ ਦੇ ਵੀ ਡੱਬ ਸਾਰੇ ਡੱਬ ਪੂਰੇ ਆ। ਹਾਂਜੀ,
ਹਾਂ, ਜਿੰਨਾ ਕੋ ਲਈ ਵਿਚਾਰਾ ਕਹਿੰਦੇ ਵੇਚਣ ਨੂੰ ਜੀ ਨਹੀਂ ਕਰਦਾ, ਕੋਈ ਉਹਨਾਂ ਦੀ ਮਜਬੂਰੀ ਸੀ ਕੋਈ।
ਠੀਕ ਆ।
ਹਾਂ, ਕੋਈ ਪੈਸੇ ਵੀ ਆਂਦੇ ਸੀ ਮਜਬੂਰੀ।
ਹਾਂਜੀ ਹਾਂਜੀ, ਸੌ ਚਲੋ ਮਜਬੂਰੀਆਂ ਘਰਾਂ ਵਿੱਚ।
ਹਾਂਜੀ, ਇਹ ਦੂਜੇ ਸੂਏ ਝੋਟੀ ਸੂਣੀ ਜੇ।
ਅੱਛਾ ਜੀ, ਕਿੰਨੇ ਕੁ ਦਿਨ ਖੜਦੀ ਹੈ ਜੀ?
ਹਾਂ, ਅਜੇ ਆਂਦੇ ਇਹਦੇ ਦਸ ਤਰੀਕ ਨੂੰ, ਦਸ ਹੁਣ ਦਸੰਬਰ ਨੂੰ ਦਿਨ ਪੂਰੇ ਹੋਣੇ ਇਹਦੇ।
ਠੀਕ ਹੈ ਜੀ, ਦਸ ਦਸੰਬਰ ਨੂੰ।
ਹਾਂਜੀ, ਅਜੇ ਤਾਂ ਹੁਣ ਵੇਖੋ ਤਿੱਪ ਕੇ ਲਿਆਂਦੀ ਆ, ਵੇਖੋ ਅਜੇ ਮੈਂ ਸ਼ਹਿਦ ਲਾਇਆ ਤਿੱਪ ਕੇ, ਅਜੇ ਸ਼ਹਿਦ ਹੀ ਆਉਣ ਡਿਆ ਝੋਟੀ ਦਾ ਤੇ ਮਾੜਾ ਜਿਹਾ ਲੇਵੇ ਖੁੱਲੇ ਦੀ ਆ।
ਅੱਛਾ, ਠੀਕ ਹੈ ਜੀ।
ਆ ਮੈਂ
ਖੋਲ ਕੇ ਦਿਖਾਈਏ ਵੀਰਾਂ ਨੂੰ ਤੇ।
ਕਿੰਨਾ ਕੁ ਦੁੱਧ ਚਵਾਇਆ ਨੇ ਪਹਿਲੇ ਸੂਏ?
ਖੋਲ ਕੇ ਵਿਖਾ ਦਿੰਦੇ ਜੀ। ਪਹਿਲੇ ਸੂਏ ਕਹਿੰਦੇ ਤੇਰਾਂ ਕਿਲੋ ਦੁੱਧ ਚੋਇਆ ਨੇ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਪਿੱਠ ਪੁੜੇ ਵੱਲੋਂ ਬਹੁਤ ਤਗੜੀ ਆ।
ਸਾਂਭੀ ਬੜੀ ਆ, ਰੀਝ ਨਾਲ ਬੜੀ ਸਾਂਭੀ ਬੜੀ ਆ, ਸਾਂਭੀ ਬੜੀ।
ਹਾਂਜੀ।
ਉਹ ਕਹਿੰਦਾ ਸੀ ਅਸੀਂ ਸਾਂਭੀ ਤੇ ਇੰਨੀ ਰਿਆ ਦੇ ਵੇਚਣ ਵਾਲਾ ਸਾਡਾ ਹਿਸਾਬ ਹੀ ਨਹੀਂ, ਅਸੀਂ ਗੱਬੜਾਂ ਵਾਲੀਆਂ ਦੋ ਬੋਰੀਆਂ ਨੂੰ ਪਹਿਲਾਂ ਹੀ ਚਾਰਤੀਆਂ।
ਅੱਛਾ ਅੱਛਾ, ਠੀਕ ਹੈ।
ਹਾਂ, ਦੂਜੀ ਬੋਰੀ ਥੋੜੀ ਜਿਹੀ ਰਹਿ ਗਈ, ਤਾਈਓ ਤੇ ਇੰਨੀ ਰਾਜੀ ਆ।
ਹਾਂਜੀ ਵੀਰ ਜੀ, ਕਰੋ ਚੈੱਕ, ਬਹੁਤ ਰਾਜੀ ਆ, ਪਿੱਠ ਪੁੜੇ ਵੱਲੋਂ ਬਹੁਤ ਤਗੜੀ ਆ ਮੱਝ, ਮੰਜਾ ਹੀ ਰਹਿੰਦਾ ਉੱਤੇ।
ਹਾਂਜੀ,
ਬਾਕੀ ਨਿਸ਼ਾਨੀਆਂ ਵੀ ਸਾਰੀਆਂ ਆਖੋ ਆ ਗਈਆਂ ਮੱਝ ਦੇ ਵਿੱਚ। ਫੇਸ ਕੁਆਲਿਟੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ।
ਅਗਰ ਕੁਛ ਨਹੀਂ ਹੁੰਦਾ ਹੀ ਵੇਖ ਕੇ ਡਰਦੀ ਆ, ਬਾਕੀ ਕੋਈ ਗੱਲ ਨਹੀਂ।
ਹਾਂਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਠੰਡੀ ਆ।
ਅੱਖਾਂ ਵੀ ਵੇਖੋ ਬਿੱਲੀਆਂ ਵਾ ਤੇ ਉੱਦਾਂ ਵੀ ਸਾਰੀਆਂ ਨਿਸ਼ਾਨੀਆਂ ਪੂਰੀਆਂ ਵਾ, ਪੈਰ ਚੌਵੇਂ ਚਿੱਟੇ,
ਹਾਂ ਪੁੱਤ ਓਏ, ਡਿੱਗਣਾ ਬਈ ਨਾ।
ਪੂਛ ਵੀ ਦੇਖੋ ਸੂਲ ਤੱਕ ਹੀ ਚਿੱਟੀ ਹੈ ਨਾ।
ਹਾਂ ਹਾਂ, ਬਾਕੀ ਬਹਾਨੇ ਤੇ ਵੇਖੋ, ਚਾਕ ਥਣਾ ਦੇ ਵੇਖੋ।
ਹਾਂ ਹਾਂ, ਕੀ ਮੁੱਲ ਭਾਜੀ ਇਹਦਾ?
ਮੈਂ ਤਾਂ ਨਾ ਝੋਟੀ ਦਾ ਕੋਈ ਵੀਰ ਵੀਡੀਓ ਵੇਖ ਕੇ ਤੇ ਮੁੱਲ ਆਪ ਲਾਵੇ ਇਹ ਕਿੰਨੇ ਕੁ ਦੀ ਚੀਜ਼ ਆ, ਪਰਖ ਕੇ ਲਾਵੇ ਚੀਜ਼।
ਅੱਛਾ ਅੱਛਾ। ਹਾਂਜੀ। ਨਹੀਂ ਦੱਸ ਦਈਏ ਇੱਕ ਵਾਰ ਫਿਰ ਵੀ ਹਨਾ, ਇੱਕ ਵਾਰ ਕਨਫਰਮ ਜਿਹਾ ਹੋ ਜਾਂਦਾ।
ਹਾਂਜੀ, ਦੱਸ ਦਈਏ ਅਸੀਂ ਰੇਟ ਘੱਟ ਦੱਸਦਾ ਕੀ ਨਾ ਇਹਨੇ ਵੱਧ ਲਾ ਲੈਣੀ ਹੋਵੇ।
ਵੇਖ ਲਓ ਇਹਦਾ ਫਿਰ ਫੋਨ ਤੇ ਕਰ ਲਿਓ ਮੁੱਲ।
ਨਹੀਂ ਚਲੋ ਦਸ ਹੀ ਦਈਏ।
ਦੱਸ ਦਈਏ ਹੈਂ।
ਹਾਂਜੀ, ਨੱਬੇ ਹਜ਼ਾਰ ਦੀ ਦੇ ਦਈਏ।
ਕਿੰਨਾ ਕਰ ਦਈਏ ਮਾਨਤਾਨ ਹੋਰ ਥੋੜ੍ਹਾ ਜਿਹਾ।
ਵੇਖ ਲਓ ਝੋਟੀ ਸਵਾ ਲੱਖ ਡੇਢ ਲੱਖ ਦੀ ਹੈ, ਪਰ ਉਹ ਚਲੋ ਮੁੱਲ ਦੀ ਗੱਲ ਕੋਈ ਨਹੀਂ ਆ।
ਹਾਂਜੀ ਹਾਂਜੀ।
ਬਾਕੀ ਇਹੋ ਜਿਹਾ ਵੀ ਲੱਭਦਾ ਬਹੁਤ ਜ਼ਿਆਦਾ ਘੱਟ ਆ, ਬਹੁਤ ਜ਼ਿਆਦਾ ਘੱਟ ਲੱਭਦਾ।
ਲੱਭਦਾ ਬਹੁਤ ਘੱਟ। ਹਾਂਜੀ, ਇਹ ਤਾਂ ਗੱਲ ਹੈਗੀ।
ਪਰ ਨੀਲੀ ਦੇ ਆਪਾਂ ਸਾਰਿਆਂ ਨੂੰ ਕਹਿ ਦਿੰਦੇ ਆ ਵੀ ਇਹ ਨੀਲੀ ਦੀਆਂ ਆ, ਕਹਿਣ ਸਾਰਿਆਂ ਨੂੰ ਆਪਾਂ ਕਹਿ ਦਿੰਦੇ ਆ ਨੀਲੀ, ਜਿਹਦਾ ਮੱਥਾ ਵੀ ਚਿੱਟਾ ਨੀਲੀ ਦੀਆਂ, ਪਰ ਇਹ ਚੀਜ਼ ਲੱਭਦੀ ਬਹੁਤ ਘੱਟ ਆ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ।
ਹਾਂਜੀ,
ਕਰ ਦਈਏ ਦੇ ਚੋਂ ਵੀ ਤਿੰਨ ਹਜ਼ਾਰ ਦਾ ਮਾਣ।
ਕਰ ਦੋ। ਹੋਰ ਦੱਸੋ।
ਕਿੰਨੇ ਦੀ ਹੋ ਗਈ?
ਸਤਾਸੀ ਦੀ,
ਪੰਜਾਸੀ ਦੀ ਦੇ ਦੀ, ਪੰਜਾਸੀ।
ਪਚਾਸੀ ਹਜ਼ਾਰ ਦੀ, ਪੰਜ।
ਪਰ ਵੀਰ ਸਾਂਭੇ ਰੀਝਨਾਂ ਨੂੰ ਖੜ ਕੇ ਜਿਹਨੇ ਖਾਣੀ।
ਹਾਂਜੀ ਹਾਂਜੀ।
ਝੋਟੀ ਦਸ ਦਿਨ ਸਾਂਭ ਗਈ, ਸਾਂਭ ਗਈ ਦੋ ਤਿੰਨ ਦਿਨ ਆ, ਨਹੀਂ ਤਾਂ ਦਸ ਤਰੀਕ ਅਗਲੀ ਦਸੰਬਰ ਨੂੰ ਦੱਸ ਦੇਣਾ। ਹੋ ਸਕਦਾ ਰਾਜੀ ਕੋਈ ਦੋ ਚਾਰ ਦਿਨ ਉੱਤੇ ਵੀ ਲੈ ਜੇ ਹਨਾ, ਪਰ ਜਿੱਦਾਂ ਝੋਟੀ ਤਿਆਰ ਹੋ ਗਈ ਨਾ, ਉਦੋਂ ਝੋਟੀ ਦਾ ਭਾਵੇਂ ਡੇਢ ਦੋ ਲੱਖ ਮੰਗੀ ਜਾਵੇ।
ਉੱਤੇ ਵੀ ਲੈ ਜਾ। ਹਾਂਜੀ। ਬਾਕੀ ਪਿੱਠ ਪੁੜੇ ਵੱਲੋਂ ਬਹੁਤ ਤਕੜੀ ਆ ਮੱਝ। ਹਾਂਜੀ। ਚਲ ਇਹ ਸਾਂਭ ਦਾ ਮੁੱਲ ਹੀ ਆ, ਚਲੋ ਸਾਂਭ ਕਰਕੇ।
ਸਾਂਭ ਦਾ ਮੁੱਲ ਆ ਬਸ ਵੀਰ। ਚਲੋ ਹਾਂ ਹੀ ਤੇ ਹੈਗਾ, ਸਾਨੂੰ ਕੋਈ ਹਜ਼ਾਰ ਦੋ ਹਜ਼ਾਰ ਮਿਲ ਜਿਆ ਤੇ ਆਪਾਂ ਝੋਟੀ ਦਾ ਮੁੱਲ ਉਸ ਹਿਸਾਬ ਨਾਲ ਪਾਤਾ, ਠੀਕ ਨੀ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਵਿਚਾਰਿਆਂ ਦੀ ਵੀ ਲੋੜ ਹੀ, ਪਰ ਫਿਰ ਵੀ ਆਪਾਂ ਨੂੰ ਮੁੱਲ ਉਹਨਾਂ ਨੂੰ ਜਾਇਜ਼ ਲਾਇਆ।
ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਹਾਂ
ਤੇ ਆ ਜਾਓ ਤੀਜੇ ਨੰਬਰ ਤੇ ਹੁਣ, ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ, ਆਹ ਝੋਟੀ ਪਹਿਲਣ ਜੇ, ਮੂੰਹ ਚੋਗੀ ਜੇ, ਚਾਰ ਦੰਦ ਆਪਾਂ ਵਿਖਾਉਣੇ ਵੀਡੀਓ ਤੇ।
ਅੱਛਾ ਜੀ। ਅੱਛਾ ਜੀ।
ਕੱਦ ਕਾਠ ਵੇਖੋ ਝੋਟੀ ਦਾ।
ਕੱਦ ਕਾਠ ਇਹਦਾ ਵੀ ਚੰਗਾ ਵਾ।
ਹਾਂਜੀ, ਕੱਦ ਕਾਠ ਵੇਖੋ, ਝੋਟੀ ਠੰਡੀ ਵੇਖੋ।
ਇਹ ਕਿੰਨੇ ਕੁ ਦਿਨ ਖੜਦੀ ਹੈ ਜੇ?
ਆ ਪਿੱਛੇ ਵਿਖਾਓ ਵੀਰ ਜੀ ਇਹਨੂੰ, ਚੱਲ ਇੱਧਰ ਦੇਖੋ, ਪਿੱਛੇ ਝੋਟੀ ਵੇਖੋ ਕਿੱਦਾਂ ਤਿਆਰ ਹੋਣ ਡਈ ਆ ਪਹਿਲਾਂ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਹਾਂਜੀ, ਠੰਡੀ ਪੂਰੀ ਆ ਵੇਖੋ, ਗਾਈਆਂ ਵਾਲਾ ਹਿਸਾਬ ਹੈਗਾ, ਵੇਖ ਪੂਛ ਕਿੱਦਾਂ ਚੁੱਕਣ ਡਈ ਜੇ।
ਇਹ ਵੀ ਚੰਗੇ ਸੀਮਨ ਦੀ ਹੈ ਨਾ।
ਵੇਖੋ ਐ ਬਹੁਤ ਝੋਟੀ ਠੰਡੀ ਆ ਗਈ। ਇੱਧਰ ਦੇਖੋ, ਇਦਾਂ ਹੀ ਥੱਲੇ ਬਹਿ ਜਾਓ ਝੋਟੀ ਨੂੰ, ਐਡੀ ਠੰਡੀ ਝੋਟੀ ਹੈ। ਥਣ ਬਹੁਤ ਸਟੈਂਡਰਡ ਦਾ ਬਣਾਊ ਝੋਟੀ, ਸਾਰੀ ਝੋਟੀ ਬਾਹਰ ਨਿਕਲਣੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਆਹ ਤੁਹਾਨੂੰ ਦੰਦ ਦੰਦੀਆਂ ਚੈੱਕ ਕਰਾਈਏ ਝੋਟੀ ਦੀਆਂ।
ਹਾਂਜੀ ਵੀਰ ਜੀ, ਲਾਗੇ ਤੋਂ ਤੁਹਾਨੂੰ ਦੰਦ ਚੈੱਕ ਕਰਾਉਂਦੇ ਆ, ਅਜੇ ਦੰਦਾਂ ਦੇ ਵਿੱਚ ਹੀ ਆ।
ਚੱਲ ਕਰਮ ਵਾਲੀਏ, ਚੱਲ ਪਰੇ ਹੋ। ਇਹ ਆਂਦੀ ਇੱਦਾਂ ਬਹਿ ਜਾਓ ਮੇਰੇ ਥੱਲੇ, ਵੇਖੋ ਹਿਲਦੀ ਨਹੀਂ ਆ ਤੇ।
ਅੱਛਾ ਅੱਛਾ।
ਹਾਂ ਚਲੋ ਆ ਵੇਖੋ ਵੀਰ ਜੀ, ਚਾਰ ਦੰਦੀਆਂ ਜੇ, ਪਿਓਰ ਚੌਗੀ ਜੇ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਸਹੀ ਹੈ, ਸਹੀ ਹੈ, ਠੀਕ ਹੈ।
ਲੱਗ ਗਿਆ। ਹਾਂ, ਕੱਦ ਕਾਠ ਵੇਖੋ ਚੌਗੀ ਝੋਟੀ ਦਾ ਕਿੱਡਾ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ
ਬਾਕੀ ਇੱਕ ਰੰਗ ਕਾਲੀ ਸ਼ਾਹ ਵਾ, ਇਹ ਵੀ ਤੁਹਾਨੂੰ ਤੋੜ ਕੇ ਵਿਖਾਉਂਦੇ ਆ। ਇਹ ਕਿੰਨੇ ਕੁ ਦਾ ਤਰ੍ਹਾਂ ਦਿਨ ਖੜਦੀ ਵੀਰ ਜੀ?
ਵੀ ਝੋਟੀ ਨੇ ਇਹਨੇ ਵੀ ਹਫ਼ਤਾ ਖੰਡ ਲੈ ਜਾਣਾ ਅਜੇ।
ਅੱਛਾ ਅੱਛਾ।
ਹਾਂ
ਉਹ ਤਾਂ ਚੰਗੇ ਸੀਮਨ ਦੀ ਇਹ ਵੀ ਝੋਟੀ।
ਹਾਂਜੀ,
ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ। ਦਿਨ ਦਸ ਲੈ ਜੂਗੀ।
ਲੈ ਜਾਣੇ ਆ। ਬਾਕੀ ਵੀਰ ਜੀ ਥਣ ਝੋਟੀ ਨੂੰ ਲੱਗਾ ਹੈ, ਦੂਜਣਾ ਝੋਟੀਆਂ ਵਰਗਾ।
ਠੀਕ। ਹਾਂਜੀ ਹਾਂਜੀ। ਬਾਕੀ ਥਣ ਥੁਣ ਇਹਨੇ ਚੰਗਾ ਕੱਢ ਲੈਣਾ ਵਾ ਸੂਣ ਤੱਕ, ਤੇ ਹਵਾਨਾ ਵੀ ਚੰਗਾ ਤਰ੍ਹਾਂ ਭਰ ਲੂਗਾ ਜੇ ਦਿਨ ਖੜਦੀ ਦਸ।
ਹਾਂਜੀ ਹਾਂਜੀ, ਇਹ ਥਣ ਤੇ ਬਹੁਤ ਲੰਮਾ ਜੇ। ਹਾਂ
ਕੀ ਮੁੱਲ ਭਾਜੀ ਇਹਦਾ?
ਅਸੀਂ ਕੱਦ ਕੱਦ ਵੇਖੋ, ਕਰੋੜ ਪਿੱਠ ਪੁੱਠਾ ਕਿੱਥੇ ਲੱਗਾ ਹੈ।
ਹਾਂਜੀ ਹਾਂਜੀ।
ਝੋਟੀ ਦੀ ਹੱਡ ਵੇਖੋ ਕਿੱਥੇ ਲੱਗੀ। ਪਰ ਹੈਰਾਨ ਦੀ ਗੱਲ ਆ ਵੀ ਵਹਿੜਾਂ ਨਹੀਂ ਐਚ ਐਫ ਇੰਨੀਆਂ ਠੰਡੀਆਂ ਹੁੰਦੀਆਂ ਜਿੰਨੀਆਂ ਝੋਟੀ ਠੰਡੀ ਵੇਖੋ।
ਨਿਸ਼ਾਨੀਆਂ ਹੈਗੀਆਂ ਕਿ ਦੁੱਧ ਵਾਲੀ ਮੈਂ ਦੀਆਂ। ਹਾਂਜੀ ਹਾਂਜੀ। ਆ ਵੀਰ ਜੀ ਚੈੱਕ ਕਰ ਸਕਦੇ ਜੀ, ਬਿਲਕੁਲ ਠੰਡੀ ਸੀਲ ਆ।
ਵੇਖੋ ਜਿੱਦਾਂ ਮਰਜ਼ੀ ਹੱਥ ਫੇਰੀ ਜਾਓ, ਪੂਛ ਚੁੱਕਦੀ ਝੋਟੀ ਉਹਦਾ ਨਾਲ,
ਪੂਛ ਵੀ ਵੇਖ ਲਓ, ਉਸੇ ਵੇਲੇ ਤਾਂ ਚੁੱਕ ਲੈਂਦੀ ਆ, ਨਹੀਂ ਤੇ ਪਹਿਲਾਂ ਨਾ ਕਈ ਥੱਲੇ ਹੱਥ ਨਹੀਂ ਲਾਉਣ ਦਿੰਦੀਆਂ।
ਹੱਥ ਨਹੀਂ ਲਾਉਣ ਦਿੰਦੀਆਂ। ਇਹ ਤਾਂ ਮੈਂ ਨਾ ਝੋਟੀ ਨੂੰ ਪਰਵਾਹ ਹੀ ਕੋਈ ਨਹੀਂ ਆ ਤੇ ਬਹੁਤ ਠੰਡੀ ਝੋਟੀ।
ਹਾਂਜੀ। ਕੀ ਮੁੱਲ ਭਾਜੀ ਇਹਦਾ ਫਿਰ?
ਤੁਸੀਂ ਦੱਸ ਦਿਓ ਝੋਟੀ ਕਿੰਨੇ ਦੇ ਦੀ, ਜਿੰਨੀ ਦੀ ਝੋਟੀ ਸਫਾਈ ਹੈ, ਜਿੰਨੀ ਝੋਟੀ ਠੰਡੀ ਆ, ਮੁੱਲ ਤੇ ਪੈਂਹਠ ਹਜ਼ਾਰ ਵੀ ਜਾਇਜ਼ ਹੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਪਰ ਆਪਾਂ ਜਾਇਜ਼ ਹੀ ਕਰੀਏ ਨਾ।
ਆ ਵੇਖੋ ਬਿਲਕੁਲ ਪਤਲੀ ਚਮੜੀ,
ਹਾਂਜੀ
ਜਾਇਜ਼ ਹੀ ਆਪਾਂ ਦੇ ਦੇਣੀ ਆ, ਸੱਠ ਦੀ ਦੇ ਦਈਏ।
ਹਾਂਜੀ ਹਾਂਜੀ। ਕਰ ਦਈਏ ਮਾਨਤਾਨ ਚ ਥੋੜਾ ਜਿਹਾ, ਹਜ਼ਾਰ ਛੱਡ ਦਈਏ,
ਦੱਸੋ ਕਿੰਨਾ ਕਰ ਦਈਏ? ਮੈਂ ਨਾ ਤਿੰਨ ਹੀ ਛੱਡ ਦਈਏ, ਸਤਵੰਜਾ ਹਜ਼ਾਰ ਦੇ ਦੀ
ਸਤਵੰਜਾ ਹਜ਼ਾਰ ਦੀ। ਲਓ ਵੀਰ ਜੀ ਸਤਵੰਜਾ ਹਜ਼ਾਰ ਦੀ।
ਵੀਰ ਜੀ। ਹਾਂ ਨਾ ਹੀ ਪਚਵੰਜਾ ਹਜ਼ਾਰ ਦੀ ਝੋਟੀ ਹੋ ਗਈ।
ਲਓ ਪੰਜ ਹਜ਼ਾਰ ਖੁੱਲਾ ਮਾਨਤਾਨ।
ਹਾਂ ਨਾ ਹੀ ਪਚਵੰਜਾ ਹਜ਼ਾਰ ਦੀ ਝੋਟੀ ਹੋ ਗਈ।
ਠੀਕ ਹੈ ਠੀਕ ਹੈ ਜੀ।
ਪਰ ਝੋਟੀ ਨਹੀਂ ਜੇ ਮਿਲਣੀ ਇੰਨੀ ਠੰਡੀ, ਇੰਨੀ ਸ਼ੌਕੀਨ ਨਹੀਂ ਝੋਟੀ ਮਿਲਣੀ।
ਹਾਂਜੀ ਹਾਂਜੀ,
ਆ ਵੇਖੋ ਵੇਖੋ ਝੋਟੀ ਵੇਖੋ, ਧੌਣ ਕਿੱਦਾਂ ਨਸਰ ਦੀ ਝੋਟੀ ਵੀ।
ਸਹੀ ਗੱਲ। ਕਰੋ ਵੀਰ ਜੀ ਚੈੱਕ, ਬਿਲਕੁਲ ਠੰਡੀ ਵੈ।
ਆਓ ਥੱਲੇ ਬਹੁ ਮੇਰੇ।
ਹਾਂਜੀ, ਤੇ ਪਹਿਲਾਂ ਨਹੀਂ ਤੇ ਲਾਗੇ ਲੱਗਣ ਨਹੀਂ ਦੇਣੀਆਂ।
ਨਹੀਂ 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 ਲਾਗੇ ਨਹੀਂ ਲੱਗਣ ਦਿੰਦੀਆਂ ਐਡੀ ਯਾਦ ਨਸਲ ਵਾਲਾ ਝੋਟੀ।
ਹਾਂਜੀ
ਪਰ ਵੀਰ ਜੀ ਹਾਂ ਨਾ ਜੇ ਕੋਈ ਵੀਰ ਭਰਾ ਮੁੜ ਕੇ ਆਖੇ ਵੀ ਇੰਨੀ ਛੋੜ ਕਰ, ਉਨੀ ਛੋੜ ਕਰ, ਹਨਾ, ਛੋੜ ਆਪਾਂ ਦਸ ਹਜ਼ਾਰ ਹੀ ਕਰਦੀ ਆ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਚਲੋ ਸੌ ਪੰਜਾਹ ਕਰ ਦਿਓ, ਕੋਈ ਛੋਟ ਵੀਰ ਭਰਾ ਕਹੂਗਾ ਤਾਂ।
ਹਾਂਜੀ ਨਹੀਂ ਕੋਈ ਨਹੀਂ, ਚਲੋ ਉਹਦੇ ਹੱਥ ਰਸਾ ਤੇ ਆਪਾਂ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਦੱਸਿਓ ਇਹਦੇ ਬਾਰੇ ਚੌਥੇ ਨੰਬਰ ਤੇ ਕੀ ਇਹਦਾ ਮਿਲਕ ਦੁੱਧ ਤੇ।
ਵੀਰ ਜੀ ਇਹ ਵੀ ਅਜੇ ਮੈਂ ਦਸ ਪੰਦਰਾਂ ਦਿਨ ਲੈ ਜਾਊਗੀ।
ਅੱਛਾ ਜੀ,
ਹਾਂ ਇਹ ਵੀ ਅਜੇ ਤਿਆਰ ਹੋਣੀ ਮੱਝ।
ਠੀਕ ਹੈ ਜੀ।
ਹੂੰ
ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਦਿਨ ਦਸ ਪੰਦਰਾਂ ਇਹ ਵੀ ਖੜਦੀ ਹੈ ਜੀ।
ਖੁੱਲਾ ਬੜਾ ਚੱਡਾ ਇਹਦਾ ਥੱਲੇ ਜੇ। ਆ ਵੇਖੋ ਮਾਲ ਵੀਰ ਜੀ ਠੰਡਾ ਹੀ ਲਈਦਾ, ਠੰਡਾ ਹੀ ਲਈਦਾ ਮਾਲ।
ਬਾਕੀ ਇਹ ਵੀ ਕੋਈ ਵੀਰ ਸਾਂਭ ਵਾਲਾ ਲੈ ਗਿਆ ਤੇ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਆ ਵੇਖੋ ਜੋ ਮਰਜ਼ੀ ਕਰੀ ਜਾਓ ਇਹਨੂੰ ਵੀ, ਮਾਲ ਠੰਡਾ ਹੀ ਲਈਦਾ, ਕਿਉਂਕਿ ਗੱਭਣ ਮੱਝ ਲਈ ਠੰਡੀਆਂ, ਕੋਈ ਵੀਰ ਭਰਾ ਕਰੇ ਉਹਦੇ ਗਰਮ ਡੰਗਰ ਨਹੀਂ ਕਿਸੇ ਨੂੰ ਦੇਣਾ ਆਪਾਂ, ਨਾ ਲੈਣਾ ਹੀ ਆ ਨਾ ਦੇਣਾ ਹੀ ਆ।
ਹਾਂਜੀ, ਠੀਕ ਹੈ ਠੀਕ ਹੈ। ਹਾਂਜੀ ਹਾਂਜੀ। ਇੰਨੇ ਕਿੰਨੇ ਸੂਏ ਸੂਣਾ ਭਾਜੀ?
ਇਹ ਵੀਰ ਜੀ ਤੀਜਾ ਸੂਆ ਹੋ ਸਕਦਾ, ਤੀਜਾ ਵੀ ਹੋ ਸਕਦਾ, ਚੌਥਾ ਵੀ ਹੋ ਸਕਦਾ ਜੀ।
ਠੀਕ ਹੈ। ਹਾਂਜੀ ਵੀਰ ਜੀ, ਬਾਕੀ ਤੁਸੀਂ ਆਪਣੀ ਸਮਝ ਨਾਲ ਵੀਰ ਕਹਿੰਦਾ ਕਿ ਵੇਚ ਸਕਦੇ ਜੇ।
ਹਾਂਜੀ ਹਾਂ ਸਮਝ ਨਾ ਲਓ, ਬਾਕੀ ਹੈ ਸਾਰੀ ਖਰੀ ਆ ਮੈਂ।
ਹਾਂਜੀ ਹਾਂਜੀ, ਬਿਲਕੁਲ ਪਤਲੀ ਚਮੜੀ ਦੀ ਆ।
ਹਾਂਜੀ ਹਾਂਜੀ
ਇਹ ਕੀ ਮੁੱਲ ਭਾਜੀ ਇਹਦਾ?
ਮੁੱਲ ਵੀਰ ਜੀ
ਹਾਂ ਨਾ ਜਿਹੜੀ।
ਹਾਂ ਨਾ ਹੀ ਮੁੱਲ ਦਾ ਪਚਵੰਜਾ ਵੀ ਕਰਨਾ ਆਪਾਂ, ਸੱਠ ਵੀ ਕਰ ਸਕਦੇ ਆ।
ਹਾਂਜੀ। ਅੱਛਾ। ਹਾਂਜੀ
ਚਲੋ ਅਜੇ ਕੱਚੀ ਆ, ਮੈਂ ਕਿਸੇ ਨੇ ਸਾਂਭਣੀ ਆ, ਆਪਾਂ ਕਿਸੇ ਦਾ ਨਹੀਂ ਹੱਕ, ਚਲੋ ਕਿੰਨੇ ਜਿਹਨੇ ਸਾਂਭਣੀ ਆ ਉਹਦਾ ਵੀ ਮੁੱਲ ਪੂਰਾ ਹੋਣਾ ਚਾਹੀਦਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਇਹ ਮੈਂ ਆਪਾਂ ਦੇ ਦੇਣੀ ਆ ਹਾਂ ਨਾ ਪੂਰੇ ਪੰਜਾਹ ਦੀ, ਪੰਜਾਹ ਹਜ਼ਾਰ ਦੀ ਪੂਰੇ ਦੀ।
ਹਾਂਜੀ, ਪੰਜਾਹ ਹਜ਼ਾਰ ਦੀ। ਠੀਕ ਹੈ ਜੀ।
ਹਾਂ ਛੋੜ ਛੱਪਾ ਕਰ ਦਿਓ।
ਉਹ 'ਚੋਂ ਛੋਟ ਛੱਪਾ ਜਿਹੜਾ ਵੀ ਸੌ ਦੋ ਸੌ।
ਪਰ ਵੀਰ ਜੀ ਮੈਂ ਜਦੋਂ ਤਿਆਰ ਹੋ ਗਈ ਮੈਂ ਤਾਂ ਮੁੱਲ ਸੱਤਰ ਹਜ਼ਾਰ ਹੀ ਹੋਣਾ।
ਠੀਕ ਹੈ ਠੀਕ ਹੈ।
ਹਾਂਜੀ
ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ ਇਹ ਵੀ ਚੰਗੇ ਕੱਦ ਕਾਠ ਵਾਲੇ ਆ।
ਹਾਂਜੀ, ਕੱਦ ਕਾਠ ਵੱਲੋਂ ਬਹੁਤ ਤਗੜੀ ਹੈ ਵੀ ਮੱਝ।
ਹਾਂ ਵੱਡੀ ਆ,
ਇਹ ਕਿੰਨੇ ਕੁ ਦਿਨ ਖੜਦੀ ਹੈ ਜੀ?
ਇਹਨੇ ਹੁਣ ਪੰਜ ਚਾਰ ਦਿਨ ਹੀ ਖਾਣੇ, ਤਿਆਰ ਹੋ ਗਈ ਮੱਝ ਹੁਣ। ਆ ਵੇਖੋ ਲੇਵਾ ਕਿੱਦਾਂ ਤਗੜਾ ਕਰਨ ਡਈ ਹੁਣ।
ਠੀਕ ਹੈ ਠੀਕ ਹੈ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਹਾਂਜੀ ਹਾਂ ਬਿਲਕੁਲ ਪੋਲੀ ਰੂੰ ਵਰਗੀ ਤਿੱਪਣ ਵਾਲੀ ਆ।
ਹਾਂਜੀ
ਕੱਦ ਕਾਠ ਬੇਲ ਵੇਖੋ, ਲੰਬਾਈ ਵੇਖੋ।
ਹਾਂਜੀ ਹਾਂਜੀ।
ਹਾਂਜੀ
ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ ਇਹਦਾ।
ਹਾਂ ਹਾਂਜੀ ਹਾਂਜੀ
ਇਹਨੇ ਕਿੰਨਵੇਂ ਸੂਏ ਲਈ ਗੱਭਣੇ?
ਇਹ ਵੀਰ ਜੀ ਦੂਜਾ ਸੂਆ ਘਰ ਵਾਲਿਆਂ ਦੇ, ਦੂਜਾ ਤੀਜਾ ਵੀ ਹੋ ਸਕਦਾ ਜੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਦਾ ਪਹਿਲੇ ਸੂਏ ਦੂਜੇ ਸੂਏ ਦਾ ਕੀ ਮਿਲਕ ਰਿਕਾਰਡ ਸੀ?
ਤੇਰਾਂ ਕਿਲੋ ਦਾ ਜੀ। ਹਾਂ, ਬਾਰਾਂ ਤੇਰਾਂ ਕਿਲੋ ਦਿੰਦੀ ਰਹੀ ਆ।
ਠੀਕ ਹੈ, ਠੀਕ ਹੈ। ਪਿਛਲੇ ਸੂਬੇ ਦਾ ਤੇਰਾਂ ਕਿਲੋ ਕਹਿੰਦੇ ਵੀਰ ਕਹਿੰਦਾ ਮਿਲਕ ਰਿਕਾਰਡ ਹੈਗਾ ਸੀ।
ਹਾਂਜੀ। ਬਾਕੀ ਜਬਾਨੀ ਆ, ਵੇਖੋ ਹੁਣ ਕਿੰਨੀ ਮੈਂ ਬਣ ਡਈ, ਤੁਰ ਪਈ ਆ।
ਅਜੇ ਸੂਣ ਤੱਕ ਇਹਨੇ ਹਵਾਨਾ ਚੰਗਾ ਭਰ ਲੈਣਾ ਵਾ।
ਹਾਂ, ਤੁਰ ਪਈ। ਹਾਂ, ਚੜਾਈ ਹੋਈ ਬਹਾਨੇ ਦੀ ਲੇਬਰ ਚੰਗੀ ਹੈ।
ਹਾਂਜੀ।
ਮੈਂ ਵੀ ਬੜੀ ਠੰਡੀ, ਇਹ ਨਹੀਂ ਵੀ ਕਿਤੇ ਸਾਨੂੰ ਨਹੀਂ ਹੱਥ ਲਾਉਣ ਦਿੰਦੀਆਂ, ਸਾਨੂੰ ਨਹੀਂ ਹੱਥ ਲਾਉਣ ਦਿੰਦੀਆਂ।
ਠੀਕ ਹੈ, ਠੀਕ ਹੈ।
ਹਾਂਜੀ।
ਕੀ ਮੁੱਲ ਜੇ ਇਹਦਾ ਫਿਰ? ਇਹਦਾ ਵੀ ਲੈਣ ਦੇਣ ਵਾਲਾ ਹੀ ਦੱਸੋ।
ਇਹਦਾ ਲੈਣ ਦੇਣ ਵਾਲਾ ਹੀ ਦੱਸ ਦਈਏ, ਪਝੱਤਰ ਦੀ ਦੇ ਦਈਏ।
ਹਾਂਜੀ। ਪਝੱਤਰ ਹਜ਼ਾਰ ਦੀ ਕਰ ਦਈਏ?
ਹਾਂਜੀ।
ਥੋੜਾ ਬਹੁਤਾ ਕਰ ਦਈਏ।
ਕਰ ਦਈਏ ਮਾਨ, ਦੱਸੋ ਕਿੰਨਾ ਕਰ?
ਹਜ਼ਾਰ ਦਾ ਕਰ ਦਈਏ?
ਦੋ ਦਾ ਹੀ ਕਰ ਦਈਏ।
ਦੋ ਹਜ਼ਾਰ।
ਹਾਂ, ਦੋ ਹਜ਼ਾਰ ਰੁਪਏ ਮਾਨ ਕਰ ਦਈਏ।
ਠੀਕ ਹੈ ਜੀ।
ਹਾਂ।
ਤਿਹੱਤਰ ਹਜ਼ਾਰ ਦੀ।
ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਤਿਹੱਤਰ ਹਜ਼ਾਰ ਦੀ ਵੀਰ ਕਹਿੰਦਾ ਕਿ ਇਹ ਦੇ ਦਾਂਗੇ ਤੇ ਬਾਕੀ ਮੌਕੇ ਤੇ ਛੋਟ ਛੱਪਾ ਵੀਰ ਕਹਿੰਦਾ ਜ਼ਰੂਰ ਕਰਾਂਗੇ।
ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।